ਤੇ ਉਧਰ ਹੀ Zomato ਦੇ ਵੱਲੋਂ ਵੀ ਜਿਹੜੇ ਕਿ ਆਪਣੀ ਪਲੇਟਫਾਰਮ ਫੀਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। Zomato ਤੋਂ ਖਾਣਾ ਆਰਡਰ ਕਰਨਾ ਹੁਣ ਜਿਹੜਾ ਕਿ ਮਹਿੰਗਾ ਹੋ ਗਿਆ। ਜੀ ਹਾਂ, ਕੰਪਨੀ ਨੇ ਪਲੇਟਫਾਰਮ ਚਾਰਜ ਜਿਹੜਾ ਕਿ ਵਧਾ ਦਿੱਤਾ ਹੈ। ਆਨਲਾਈਨ ਖਾਣਾ ਆਰਡਰ ਕਰਨ ਵਾਲੇ ਲੋਕਾਂ ਨੂੰ ਹੁਣ ਪਹਿਲਾਂ ਨਾਲੋਂ ਜ਼ਿਆਦਾ ਪੈਸੇ ਦੇਣੇ ਪੈਣਗੇ। Online food delivery company Zomato ਨੇ ਆਪਣੀਆਂ ਸੇਵਾਵਾਂ ਦੇ ਲਈ ਪਲੇਟਫਾਰਮ ਫੀਸ 20% ਜਿਹੜੀ ਵਧਾ ਦਿੱਤੀ ਹੈ। Zomato ਹੁਣ ਹਰੇਕ ਆਰਡਰ ਤੇ ਪਲੇਟਫਾਰਮ ਫੀਸ ਵਜੋਂ 12 ਰੁਪਏ ਲਵੇਗਾ, ਜੋ ਪਹਿਲਾਂ 10 ਰੁਪਏ ਸੀ। ਵਧੀ ਹੋਈ ਪਲੇਟਫਾਰਮ ਫੀਸ ਮੰਗਲਵਾਰ 2 ਸਤੰਬਰ 2025 ਤੋਂ ਲਾਗੂ ਕਰ ਦਿੱਤੀ ਗਈ ਹੈ। ਕੰਪਨੀ ਨੇ ਪਿਛਲੇ ਸਾਲ ਪਲੇਟਫਾਰਮ ਫੀਸ ਵਿੱਚ ਵਾਧਾ ਕੀਤਾ ਸੀ। Zomato ਦੇ ਸਹਿ ਸੰਸਥਾਪਕ ਅਤੇ CEO ਨੇ ਅਗਸਤ 2023 ਦੇ ਵਿੱਚ ਇਹ ਫੀਸ ਸ਼ੁਰੂ ਕੀਤੀ ਸੀ। ਸ਼ੁਰੂ ਦੇ ਵਿੱਚ ਪਲੇਟਫਾਰਮ ਫੀਸ 2 ਰੁਪਏ ਰੱਖੀ ਗਈ ਸੀ, ਜਿਸ ਨੂੰ ਬਾਅਦ ਦੇ ਵਿੱਚ 2023 ਦੇ ਵਿੱਚ ਵਧਾ ਕੇ 3 ਰੁਪਏ, ਜਨਵਰੀ 2024 ਦੇ ਵਿੱਚ 4 ਰੁਪਏ ਅਤੇ ਅਕਤੂਬਰ 2024 ਵਿੱਚ ਤਿਉਹਾਰਾਂ ਦੇ ਦੌਰਾਨ ਸਿੱਧੇ 10 ਰੁਪਏ ਕਰ ਦਿੱਤਾ ਗਿਆ ਤੇ ਹੁਣ ਇਸ ਨੂੰ ਦੁਬਾਰਾ ਵਧਾ ਕੇ 12 ਰੁਪਏ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਸਵਿਗੀ ਨੇ ਵੀ ਆਪਣੀ ਪਲੇਟਫਾਰਮ ਫੀਸ 12 ਰੁਪਏ ਤੋਂ ਵਧਾ ਕੇ 14 ਰੁਪਏ ਕਰ ਦਿੱਤੀ ਹੈ। ਸਵਿਗੀ ਨੇ ਆਰਡਰਾਂ ਵਿੱਚ ਭਾਰੀ ਵਾਧੇ ਦੇ ਵਿਚਕਾਰ ਕੁਝ ਪਿੰਨ ਕੋਡਾਂ ਵਿੱਚ ਇਹ ਵਾਧਾ ਕੀਤਾ ਹੈ। ਜੀ ਹਾਂ, ਰਿਪੋਰਟ ਦੇ ਅਨੁਸਾਰ ਮੰਗ ਘਟਣ ਤੇ ਇਹ ਵਾਧਾ ਵਾਪਸ ਲਿਆ ਜਾਵੇਗਾ।